ਮਹਾਰਾਜਾ ਅਗਰਸੈਨ ਕੀ ਜੈ। ਅੱਜ ਅਗਰਵਾਲ ਸ- ਜਯੰਤੀ ਦੇ ਉਪਲਕਸ਼ ਵਿੱਚ ਅਗਰਵਾਲ ਸਭਾ ਬੁਢਲਾਡਾ ਵੱਲੋਂ ਇੱਕ ਸ਼ੋਭਾ
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ। ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ ਪੰਜ ਸੌ ਹਜ਼ਾਰ ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਯਾਤਰਾ ਦਾ ਆਯੋਜਨ ਕੀਤਾ ਗਿਆ ਹੈ, ਜੋ ਕਿ ਸ਼ਹਿਰ ਦੀਆਂ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਸਾਰੇ ਸ਼ਹਿਰ ਵਿੱਚ ਭਰਮਣ ਕੀਤਾ ਹੈ। ਉਹਦੇ ਵਿੱਚ ਸਾਡੇ ਸ਼ਹਿਰ ਦੇ ਸਾਰੇ ਹੀ ਸੰਸਥਾਵਾਂ ਦਾ ਔਰ ਸਾਡੇ ਇਲਾਕੇ ਦੇ ਮਾਨਸਾ ਜ਼ਿਲ੍ਹੇ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਵਿਨੋਦ ਪੰਮਾ ਜੀ, ਪੰਜਾਬ ਦੇ ਵਾਈਸ ਪ੍ਰਧਾਨ ਅਸ਼ੋਕ ਜੀ ਔਰ ਹੋਰ ਵੀ ਯਾਨੀ ਸਾਡੇ ਵਿਜੇ ਗੋਇਲ ਜੀ ਐਡਵੋਕੇਟ, ਡਾਕਟਰ ਪਵਨ ਜੀ, ਅਮਰਿੰਦਰ ਸਿੰਘ ਦਾਤੇਵਾਸ, ਰਵਿੰਦਰ ਟਿੰਕੂ ਜੀ, ਸਤੀਸ਼ ਸਿੰਗਲਾ ਜੀ ਤੇ ਹੋਰ ਸਾਰੇ ਸੰਸਥਾਵਾਂ ਵੱਲੋਂ ਅੱਜ ਇਸ ਤੋਂ ਵੱਧ ਤੋਂ ਵੱਧ ਯਾਨੀ ਕਿ ਸੰਸਥਾ ਨੂੰ ਯਾਨੀ ਕਿ ਸਹਿਯੋਗ ਦੇ ਕੇ ਇਸ ਸ਼ੋਭਾ ਯਾਤਰਾ ਨੂੰ ਕਾਮਯਾਬ ਕੀਤਾ ਹੈ। ਅਗਰਵਾਲ ਸਭਾ ਹਮੇਸ਼ਾ ਹੀ ਕੁਰੀਤੀਆਂ ਦੇ ਖਿਲਾਫ, ਜੋ ਅਗਰਵਾਲ ਸਭਾ ਦੇ ਵਿੱਚ, ਅਗਰਵਾਲ ਸਮਾਜ ਦੇ ਵਿੱਚ ਕੁਰੀਤੀਆਂ ਨੇ, ਉਹਦੇ ਵਾਸਤੇ ਸਮੇਂ-ਸਮੇਂ ਤੇ ਸੰਘਰਸ਼ ਕਰਦੀ ਰਹਿੰਦੀ ਹੈ। ਔਰ ਸ਼ਹਿਰ ਦੇ ਵਿੱਚ ਜਿਵੇਂ ਕੋਈ ਫੁੱਲਾਂ ਦੀ ਆਪਣਾ ਵਿਵਸਥਾ ਕੀਤੀ ਗਈ ਹੈ ਔਰ ਜਿਵੇਂ ਕੋਈ ਗਰੀਬ ਲੜਕੀਆਂ ਨੇ, ਉਹਨਾਂ ਦੇ ਵਿਆਹ ਵੀ ਅਗਰਵਾਲ ਸਭਾ ਵੱਲੋਂ ਕੀਤਾ ਜਾਂਦਾ ਹੈ। ਅਗਰਵਾਲ ਸਭਾ ਵੱਲੋਂ ਇੱਕ ਮੈਰਿਜ ਬਿਊਰੋ, ਜੋ ਅਗਰਵਾਲ ਮੈਰਿਜ ਬਿਊਰੋ ਹੈ, ਜਿਹਦੀ ਕੋਈ ਫੀਸ ਨਹੀਂ ਹੈਗੀ, ਉਹ ਵੀ ਚਲਾਇਆ ਜਾ ਰਿਹਾ ਹੈ। ਹਮੇਸ਼ਾ ਅਗਰਵਾਲ ਸਭਾ ਅਗਰਵਾਲ ਸਮਾਜ ਦੇ ਵਾਸਤੇ ਲਗਾਤਾਰ ਕੋਈ ਨਾ ਕੋਈ ਕਾਰਵਾਈ ਕਰਦਾ ਰਹਿੰਦਾ ਹੈ। ਮਹਾਰਾਜਾ ਅਗਰਸੈਨ ਕੀ ਜੈ।
ਮਹਾਰਾਜਾ ਅਗਰਸੈਨ ਦੀ ਜੈ। ਮਹਾਰਾਜਾ ਅਗਰਸੈਨ ਜੀ ਦੇ ਇਕਵੰਜਾ ਸੌ ਬਿਆਸੀਵੇਂ ਜਨਮ ਦਿਨ ਤੇ ਇਹ ਸ਼ੋਭਾ ਯਾਤਰਾ ਅਗਰਵਾਲ ਸਭਾ ਬੁਢਲਾਡਾ ਵੱਲੋਂ ਸ਼੍ਰੀ ਚਰਨਜੀ ਲਾਲ ਜੈਨ ਦੀ ਰਹਿਨਮਾਈ ਹੇਠ ਕੱਢੀ ਜਾ ਰਹੀ ਹੈ। ਅਗਰਵਾਲ ਸਭਾ ਸਮਾਜ ਲਈ ਬਹੁਤ ਕੰਮ ਕਰ ਰਹੀ ਹੈ, ਜਿਵੇਂ ਕਿ ਮੈਰਿਜ ਬਿਊਰੋ ਦਾ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਸ਼ਾਦੀਆਂ ਦਾ ਕੰਮ, ਅਗਰਵਾਲ ਸ਼ਾਦੀਆਂ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਕੋਈ ਵੀ ਦੁੱਖ ਸੁੱਖ ਵਿੱਚ ਇਹ ਸਹਾਈ ਹੁੰਦੇ ਹਨ। ਜੈ ਅਗਰਸੈਨ ਜੀ ਮਹਾਰਾਜ ਕੀ ਜੈ।
ਮਹਾਰਾਜਾ ਅਗਰਸੈਨ ਕੀ ਜੈ। ਅੱਜ ਅਗਰਵਾਲ ਸ- ਜਯੰਤੀ ਦੇ ਉਪਲਕਸ਼ ਵਿੱਚ ਅਗਰਵਾਲ ਸਭਾ ਬੁਢਲਾਡਾ ਵੱਲੋਂ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ, ਜੋ ਕਿ ਸ਼ਹਿਰ ਦੀਆਂ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਸਾਰੇ ਸ਼ਹਿਰ ਵਿੱਚ ਭਰਮਣ ਕੀਤਾ ਹੈ। ਉਹਦੇ ਵਿੱਚ ਸਾਡੇ ਸ਼ਹਿਰ ਦੇ ਸਾਰੇ ਹੀ ਸੰਸਥਾਵਾਂ ਦਾ ਔਰ ਸਾਡੇ ਇਲਾਕੇ ਦੇ ਮਾਨਸਾ ਜ਼ਿਲ੍ਹੇ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਵਿਨੋਦ ਪੰਮਾ ਜੀ, ਪੰਜਾਬ ਦੇ ਵਾਈਸ ਪ੍ਰਧਾਨ ਅਸ਼ੋਕ ਜੀ ਔਰ ਹੋਰ ਵੀ ਯਾਨੀ ਸਾਡੇ ਵਿਜੇ ਗੋਇਲ ਜੀ ਐਡਵੋਕੇਟ, ਡਾਕਟਰ ਪਵਨ ਜੀ, ਅਮਰਿੰਦਰ ਸਿੰਘ ਦਾਤੇਵਾਸ, ਰਵਿੰਦਰ ਟਿੰਕੂ ਜੀ, ਸਤੀਸ਼ ਸਿੰਗਲਾ ਜੀ ਤੇ ਹੋਰ ਸਾਰੇ ਸੰਸਥਾਵਾਂ ਵੱਲੋਂ ਅੱਜ ਇਸ ਤੋਂ ਵੱਧ ਤੋਂ ਵੱਧ ਯਾਨੀ ਕਿ ਸੰਸਥਾ ਨੂੰ ਯਾਨੀ ਕਿ ਸਹਿਯੋਗ ਦੇ ਕੇ ਇਸ ਸ਼ੋਭਾ ਯਾਤਰਾ ਨੂੰ ਕਾਮਯਾਬ ਕੀਤਾ ਹੈ। ਅਗਰਵਾਲ ਸਭਾ ਹਮੇਸ਼ਾ ਹੀ ਕੁਰੀਤੀਆਂ ਦੇ ਖਿਲਾਫ, ਜੋ ਅਗਰਵਾਲ ਸਭਾ ਦੇ ਵਿੱਚ, ਅਗਰਵਾਲ ਸਮਾਜ ਦੇ ਵਿੱਚ ਕੁਰੀਤੀਆਂ ਨੇ, ਉਹਦੇ ਵਾਸਤੇ ਸਮੇਂ-ਸਮੇਂ ਤੇ ਸੰਘਰਸ਼ ਕਰਦੀ ਰਹਿੰਦੀ ਹੈ। ਔਰ ਸ਼ਹਿਰ ਦੇ ਵਿੱਚ ਜਿਵੇਂ ਕੋਈ ਫੁੱਲਾਂ ਦੀ ਆਪਣਾ ਵਿਵਸਥਾ ਕੀਤੀ ਗਈ ਹੈ ਔਰ ਜਿਵੇਂ ਕੋਈ ਗਰੀਬ ਲੜਕੀਆਂ ਨੇ, ਉਹਨਾਂ ਦੇ ਵਿਆਹ ਵੀ ਅਗਰਵਾਲ ਸਭਾ ਵੱਲੋਂ ਕੀਤਾ ਜਾਂਦਾ ਹੈ। ਅਗਰਵਾਲ ਸਭਾ ਵੱਲੋਂ ਇੱਕ ਮੈਰਿਜ ਬਿਊਰੋ, ਜੋ ਅਗਰਵਾਲ ਮੈਰਿਜ ਬਿਊਰੋ ਹੈ, ਜਿਹਦੀ ਕੋਈ ਫੀਸ ਨਹੀਂ ਹੈਗੀ, ਉਹ ਵੀ ਚਲਾਇਆ ਜਾ ਰਿਹਾ ਹੈ। ਹਮੇਸ਼ਾ ਅਗਰਵਾਲ ਸਭਾ ਅਗਰਵਾਲ ਸਮਾਜ ਦੇ ਵਾਸਤੇ ਲਗਾਤਾਰ ਕੋਈ ਨਾ ਕੋਈ ਕਾਰਵਾਈ ਕਰਦਾ ਰਹਿੰਦਾ ਹੈ। ਮਹਾਰਾਜਾ ਅਗਰਸੈਨ ਕੀ ਜੈ।
ਮਹਾਰਾਜਾ ਅਗਰਸੈਨ ਦੀ ਜੈ। ਮਹਾਰਾਜਾ ਅਗਰਸੈਨ ਜੀ ਦੇ ਇਕਵੰਜਾ ਸੌ ਬਿਆਸੀਵੇਂ ਜਨਮ ਦਿਨ ਤੇ ਇਹ ਸ਼ੋਭਾ ਯਾਤਰਾ ਅਗਰਵਾਲ ਸਭਾ ਬੁਢਲਾਡਾ ਵੱਲੋਂ ਸ਼੍ਰੀ ਚਰਨਜੀ ਲਾਲ ਜੈਨ ਦੀ ਰਹਿਨਮਾਈ ਹੇਠ ਕੱਢੀ ਜਾ ਰਹੀ ਹੈ। ਅਗਰਵਾਲ ਸਭਾ ਸਮਾਜ ਲਈ ਬਹੁਤ ਕੰਮ ਕਰ ਰਹੀ ਹੈ, ਜਿਵੇਂ ਕਿ ਮੈਰਿਜ ਬਿਊਰੋ ਦਾ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਸ਼ਾਦੀਆਂ ਦਾ ਕੰਮ, ਅਗਰਵਾਲ ਸ਼ਾਦੀਆਂ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਕੋਈ ਵੀ ਦੁੱਖ ਸੁੱਖ ਵਿੱਚ ਇਹ ਸਹਾਈ ਹੁੰਦੇ ਹਨ। ਜੈ ਅਗਰਸੈਨ ਜੀ ਮਹਾਰਾਜ ਕੀ ਜੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।